ਗੁਰਾਇਆ ਵਿਖੇ ਵਾਪਰੇ ਹਾਦਸੇ ਵਿੱਚ ਇੱਕ ਸਕੂਲ ਬੱਸ ਨੂੰ ਇੱਕ ਟਰੱਕ ਨੇ ਟੱਕਰ ਮਾਰ ਦਿੱਤੀ ਜਿਸ ਕਾਰਨ ਸਕੂਲੀ ਬੱਸ ਨੂੰ ਨੁਕਸਾਨੀ ਗਈ ਇਸ ਟੱਕਰ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਛੇ ਵਾਹਨ ਆਪਸ ਵਿੱਚ ਟਕਰਾ ਗਏ ਲੋਕਾਂ ਨੇ ਹਾਦਸੇ ਦੀ ਸੂਚਨਾ ਗੁਰਾਇਆ ਥਾਣੇ ਦੇ ਵਿੱਚ ਦਿੱਤੀ ਥਾਣਾ ਗੁਰਾਇਆ ਵੱਲੋਂ ਸੜਕ ਸੁਰੱਖਿਆ ਫੋਰਸ ਨੂੰ ਐਕਸੀਡੈਂਟ ਬਾਰੇ ਇਤਲਾਹ ਦਿੱਤੀ ਗਈ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਐਸਆਈ ਸਰਬਜੀਤ ਸਿੰਘ ਅਤੇ ਜਸਵਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਮੌਕੇ ਉੱਤੇ ਆ ਕੇ ਦੇਖਿਆ ਤਾਂ ਟਰੱਕ ਡਰਾਈਵਰ ਟਰੱਕ ਦੇ ਵਿੱਚ ਫਸਿਆ ਹੋਇਆ ਸੀ ਜਿਸ ਨੂੰ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਟਰੱਕ ਦੇ ਵਿੱਚੋਂ ਬਾਹਰ ਕੱਢਿਆ ਗਿਆ ਟਰੱਕ ਡਰਾਈਵਰ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਸੀ ਅਤੇ ਸੜਕ ਸੁਰੱਖਿਆ ਫੋਰਸ ਦੀ ਗੱਡੀ ਦੁਆਰਾ ਉਸ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਲਿਜਾਇਆ ਗਿਆ ਇਹ ਹਾਦਸਾ ਸੰਗਣੀ ਤੁੰਦ ਕਰਕੇ ਵਾਪਰਿਆ ਅੱਗੇ ਜਾ ਰਹੀ ਸਕੂਲੀ ਵੈਨ ਨੂੰ ਟਰੱਕ ਨੇ ਹਿੱਟ ਕੀਤਾ ਜਿਸ ਕਰਕੇ ਪਿੱਛੇ ਟਿਪਰ ਅਤੇ ਟਾਟਾ ਕੈਂਟਰ ਹਿੱਟ ਹੋ ਗਏ ਅਗਲੇਰੀ ਕਾਰਵਾਈ ਥਾਣਾ ਗੁਰਾਇਆ ਦੇ ਹਿੱਤ ਵਿੱਚ ਹੈ। ਗਰੀਵਨ 8:00 ਵਜੇ ਨੈਸ਼ਨਲ ਹਾਈਵੇ ਗੁਰਾਇਆਂ ਦੇ ਉੱਤੇ ਇੱਕ ਸਕੂਲ ਦੀ ਬੱਸ ਜਾ ਰਹੀ ਸੀ ਜਿਸ ਨੂੰ ਕਿ ਟਰੱਕ ਨੇ ਟੱਕਰ ਮਾਰ ਦਿੱਤੀ। ਉਸ ਦੇ ਵਿੱਚ ਕੋਈ ਵੀ ਬੱਚਾ ਸਵਾਰ ਨਹੀਂ ਸੀ ਹਲੇ ਬੱਚਿਆਂ ਨੂੰ ਹੀ ਲੈਣ ਜਾ ਰਹੇ ਸੀ ਧੁੰਦ ਬਹੁਤ ਪੈਰੇ ਸੀ। ਉਸ ਤੋਂ ਬਾਅਦ ਪਿਛਲੇ ਪਾਸੇ ਟ੍ਰੈਫਿਕ ਜਮ ਹੋਣ ਦੇ ਕਾਰਨ ਅੱਗੇ ਟਰਾਲੇ ਦੇ ਪਿਛਲੇ ਪਾਸੇ ਆ ਕੇ ਇੱਕ ਟੈਂਪੂ ਵਜਾ ਜੱਸ ਦੇ ਵਿੱਚ ਕਿ ਉਹਦਾ ਡਰਾਈਵਰ ਫਸ ਗਿਆ ਉਹਨੂੰ ਬੰਦਿਆਂ ਦੀ ਸਹਾਇਤਾ ਦੇ ਨਾਲ ਖਿੱਚ ਕੇ ਅਸੀਂ ਬਾਹਰ ਕੀਤਾ ਐਸਐਸਐਫ ਦੀ ਟੀਮ ਨੂੰ ਫੋਨ ਕੀਤਾ ਉਹ 5-7 ਮਿੰਟ ਦੇ ਵਿੱਚ ਹੀ ਇੱਥੇ ਪਹੁੰਚ ਗਏ ਆ ਅਸੀਂ ਬਹੁਤ ਹੀ ਧੰਨਵਾਦੀ ਆ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਸਰਕਾਰ ਦੇ ਜਿਨ੍ਹਾਂ ਨੇ ਐਸਐਸਐਫ ਦੀ ਟੀਮ ਨੂੰ ਗਠਿਤ ਕੀਤਾ ਜਿਸ ਦੇ ਨਾਲ ਸੈਂਕੜੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਹੋ ਰਹੀ ਆ ਅੱਜ ਵੀ 5 ਮਿੰਟ ਦੇ ਵਿੱਚ ਇੱਥੇ ਬੰਦ ਗਏ ਅਸੀਂ ਬਹੁਤ ਧੰਨਵਾਦ ਕਰਦੇ ਆ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਇਹ ਅਪਰਾਲਾ ਕੀਤਾ ਇਹਦੇ ਵਿੱਚ ਕੋਈ ਜ਼ਖਮੀ ਵਗੈਰਾ ਉਹ ਟੈਂਪੂ ਵਾਲਾ ਜਿਹੜਾ ਡਰਾਈਵਰ ਸੀ ਉਹ ਜ਼ਖਮੀ ਹੋ ਗਿਆ ਜਿਹਨੀਆਂ ਕਿ ਲੱਤਾਂ ਵਿੱਚ ਫਸ ਗਈਆਂ ਸਨ ਉਹਨੂੰ ਟਰੱਕ ਦੀ ਸਹਾਇਤਾ ਦੇ ਨਾਲ ਖਿੱਚ ਕੇ ਰੱਸਾ ਪਾ ਕੇ ਅਸੀਂ ਉਹਨੂੰ ਬਾਹਰ ਕੱਢਿਆ ਤੇ 19 ਉਹ ਐਸਐਸਐਫ ਦੀ ਟੀਮ ਨੂੰ ਦਿੱਤਾ ਉਹਨੂੰ ਹਸਪਤਾਲ ਲੈ ਗਈ ਆ ਇਹ ਗੱਲ ਵੀ ਹੈ ਗਲਤੀ ਤਾਂ ਇਸ ਡਰਾਈਵਰ ਦੀ ਆ ਇਸ ਦੇ ਅੱਗੇ ਟਰੱਕ ਨੇ ਬ੍ਰੇਕ ਲਾਈਓ ਸੀ ਟਰੈਫਿਕ ਜਾਮ ਸੀ ਅੱਗੇ ਇੱਕ ਐਕਸੀਡੈਂਟ ਹੋ ਰਿਹਾ ਸੀਗਾ ਇਸ ਬੰਦੇ ਕੋਲ ਜਾਂ ਤਾਂ ਬ੍ਰੇਕ ਨਹੀਂ ਲੱਗੀ ਜਾਂ ਅੰਨ ਧਿਆਨਾ ਹੋ ਗਏ ਪਿਛਲੇ ਪਾਸੇ ਉਹਦੇ ਵਿੱਚ ਵੱਜਾ ਜਿਹੜੀ ਸਕੂਲ ਬੱਸ ਦੀ ਟੱਕਰ ਹੋਈ ਹੈ ਉਹਦੇ ਵਿੱਚ ਕੋਈ ਬੱਚੇ ਵਗੈਰਾ ਸੀ ਉਹਦੇ ਵਿੱਚ ਕੋਈ ਬੱਚਾ ਸਵਾਰ ਨਹੀਂ ਸੀ ਇਹਨੇ ਬੱਚਿਆਂ ਨੂੰ ਲੈਣ ਹੀ ਜਾ ਰਹੇ ਸੀ ਉਹ ਘਰਾਂ ਤੋਂ ਸਾਰਿਆਂ ਦਾ ਬਚਾ ਸਿਰਫ ਇੱਕ ਐਸੀ ਡਰਾਈਵਰ ਦੇ ਸੱਟ ਲੱਗੀ ਆ ਬਾਕੀ ਸਾਰਿਆਂ ਦਾ ਬਚਾ ਜਿਹੜਾ ਟਰੱਕ ਦੂਜਾ ਸੀਗਾ ਜਿਹੜਾ ਦੱਸਦੇ ਪਏ ਆ ਜਿਹਨੇ ਬਾਕੀ ਨੂੰ ਟੱਕਰ ਮਾਰੀ ਆ ਉਹ ਕਹਿੰਦੇ ਇੱਕ ਸ਼ਾਇਦ ਹੈਲਪਰ ਚਲਾ ਰਿਹਾ ਸੀਗਾ ਡਰਾਈਵਰ ਚਲਾ ਰਿਹਾ ਸੀ ਉਹ ਜਿਹੜਾ ਗ੍ਰਾਮ ਜੀ ਜਦੋਂ ਅਸੀਂ ਉਹਨੂੰ ਬਾਅਦ ਚ ਪੁੱਛਿਆ ਜਿਹੜਾ ਨਾਲ ਬੰਦਾ ਸੁੱਤਾ ਪਿਆ ਸੀ ਉਹ ਕਹਿੰਦਾ ਜੀ ਡਰਾਈਵਰ ਮੈਂ ਆ ਬਟ ਮੌਕੇ ਤੇ ਮੈਂ ਮੌਜੂਦ ਸੀ ਮੈਂ ਦੇਖਿਆ ਕਿ ਜਿਹੜਾ ਉਹਦੇ ਨਾਲ ਹੈਲਪਰ ਸੀ ਉਹ ਟਰੱਕ ਚਲਾ ਰਿਹਾ ਸੀਗਾ ਉਹ ਆਪ ਸੁੱਤਾ ਪਿਆ ਸੀਗਾ ਇਸ ਕਰਕੇ ਉਹ ਬਾਅਦ ਵਿੱਚ ਝੂਠ ਬੋਲ ਰਿਹਾ ਸੀ ਅਸੀਂ ਉਹਨੂੰ ਪੁਲਿਸ ਵਾਲਿਆਂ ਨੂੰ ਦੱਸਿਆ ਕਿ ਡਰਾਈਵਰ ਇਹ ਨਹੀਂ ਸੀ ਇਹ ਚਲਾ ਰਿਹਾ ਸੀ ਇਹ ਜਿਹੜਾ ਐਕਸੀਡੈਂਟ ਹੈ ਇਹ ਸੰਗਣੀ ਧੁੰਦ ਕਾਰਨ ਹੋਇਆ ਮੇਨ ਬਰਾਇਆ ਬੱਸ ਸਟੈਂਡ ਦੇ ਓਵਰ ਬ੍ਰਿਜ ਤੇ ਇਦੇ ਵਿੱਚ ਕਰਮਬਾਰ ਇੱਕ ਹਨੂਮਨ ਸਕੂਲ ਤੋਂ ਅਸੀਂ ਬੈਨ ਜਿਹੜੀ ਕਿ ਚਾਰ ਗੱਡੀਆਂ ਹੋਰ ਇਹਦੇ ਵਿੱਚ ਟਕਰਾਈਆਂ ਨੇ ਜਿਹਦੇ ਵਿੱਚ ਇੱਕ ਕੈਂਟਰ ਦਾ ਡਰਾਈਵਰ ਹਰਪੀ ਸਿੰਘ ਜਿਹੜਾ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਜਿਹਨੂੰ ਆਪਣੀ ਐਸਐਸਐਫ ਦੀ ਗੱਡੀ ਰਾਹੀਂ ਅਸੀਂ ਸਿਵਲ ਹਸਪਤਾਲ ਫਲੋਰ ਐਡਮਿਟ ਕਰਾਇਆ ਇਹ ਸੂਚਨਾ ਸਾਨੂੰ ਗ੍ਰਾਇਆ ਪੁਲਿਸ ਸਟੇਸ਼ਨ ਤੋਂ ਮਿਲੀ ਸੀ ਅਗਲੇਰੀ ਕਾਰਵਾਈ ਦੇ ਥਾਣਾ ਗ੍ਰੈਂਡ ਤੋਂ ਐਸਐਚਓ ਸਾਹਿਬ ਤੇ ਡਿਊਟੀ ਅਫਸਰ ਮੌਜੂਦ ਨੇ ਬੱਚੇ ਹੈਨੀਸ ਵਾਲਾ ਬੱਸ ਖਾਲੀ ਸੀ ਜੀ ਨਹੀਂ ਜੀ ਹਾਂ ਜੀ ਬੱਚਿਆਂ ਨੂੰ ਲੈਣ ਜਾ ਰਹੀ ਸੀ ਕੁਦਰਤੀ ਬੱਸ ਜਿਹੜੀ ਬੱਸ ਸੀ ਸਕੂਲੀ ਬੱਸ ਵਿੱਚ ਬੱਚਾ ਕੋਈ ਨਹੀਂ ਸੀ ਬੱਚਿਆਂ ਨੂੰ ਲੈਣ ਜਾ ਰਹੀ ਸੀ